ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਸੁਖ਼ਨ ਸੁਨੇਹੇ, ਚੈਪਟਰ ਨੈਣ ਨਕਸ਼। ਨੈਣ ਨਕਸ਼ ਸਾਡੀ ਸ਼ਖਸੀਅਤ ਦੇ ਦਸਤਖਤ ਹੁੰਦੇ ਹਨ। ਨੈਣ ਨਕਸ਼ਾਂ ਦੇ ਦਿਮਾਗ ਦੇ ਗੁਆਂਢ ਵਿੱਚ ਵਸਣ ਕਾਰਨ ਕਿਸੇ ਦੇ ਮਿਲਣ 'ਤੇ ਸਾਡਾ ਪਹਿਲਾ ਧਿਆਨ ਇਹਨਾਂ ਵੱਲ ਹੀ ਜਾਂਦਾ ਹੈ। ਜਦੋਂ ਅਸੀਂ ਕਿਸੇ ਨਵੇਂ ਸੱਭਿਆਚਾਰ ਵਿੱਚ ਜਾਂਦੇ ਹਾਂ ਤਾਂ ਉੱਥੋਂ ਦੇ ਲੋਕਾਂ ਦੇ ਵਿਹਾਰ ਤੋਂ ਵੀ ਪਹਿਲਾਂ ਅਸੀਂ ਉਹਨਾਂ ਦੇ ਨੈਣ ਨਕਸ਼ਾਂ ਨੂੰ ਨਿਰ ਨਿਰਖਦੇ ਪਰਖਦੇ ਹਾਂ ਅਤੇ ਆਪਣੇ ਲੋਕਾਂ ਦੇ ਨੈਣ ਨਕਸ਼ਾਂ ਨਾਲ ਉਹਨਾਂ ਦੀ ਭਿੰਨਤਾ ਜਾਂ ਸਮਾਨਤਾ ਨੂੰ ਸਥਾਪਿਤ ਕਰਦੇ ਹਾਂ। ਕਿਸੇ ਵੀ ਅਜਨਬੀ ਵਿਅਕਤੀ ਨਾਲ ਡੂੰਘੇ ਰਿਸ਼ਤੇ ਵਾਲੀ ਗੱਲਬਾਤ ਬੜੀ ਮਗਰੋਂ ਜਾ ਕੇ ਸੰਭਵ ਹੁੰਦੀ ਹੈ। ਮੁੱਢਲੀ ਗੱਲਬਾਤ ਕਿਸੇ ਦੇ ਨੈਣ ਨਕਸ਼ਾਂ ਤੋਂ ਉਪਜੇ ਪ੍ਰਭਾਵਾਂ ਨਾਲ ਹੀ ਸੰਬੰਧਿਤ ਹੁੰਦੀ ਹੈ। ਸੈਂਕੜੇ ਹਜ਼ਾਰਾਂ ਵਰ੍ਹੇ ਕਿਸੇ ਵਿਸ਼ੇਸ਼ ਭੂਗੋਲਿਕ ਖਿੱਤੇ ਵਿੱਚ ਵਸਣ ਨਾਲ ਕੁਦਰਤ ਚੁੱਪ ਚਪੀਤੇ ਸਾਡੇ ਨੈਣ ਨਕਸ਼ਾਂ ਨੂੰ ਘੜਨ ਵਿੱਚ ਰੁੱਝੀ ਰਹਿੰਦੀ ਹੈ ਅਤੇ ਇਹ ਕਿਰਿਆ ਇਤਨੇ ਸਹਿਜ ਰੂਪ ਵਿੱਚ ਵਾਪਰਦੀ ਹੈ ਕਿ ਇਸ ਨੂੰ ਕੁਦਰਤ ਦੀ ਕਾਰੀਗਰੀ ਅਤੇ ਕਰਾਮਾਤ ਸਮਝਣ ਦੀ ਥਾਂ ਆਪਣੇ ਨੈਣ ਨਕਸ਼ਾਂ ਨੂੰ ਅਸੀਂ ਮਾਪਿਆਂ ਤੋਂ ਪ੍ਰਾਪਤ ਹੋਣ ਵਾਲੀ ਦਾਤ ਸਮਝ ਕੇ ਸੰਤੁਸ਼ਟ ਹੋ ਜਾਂਦੇ ਹਾਂ। ਜਦੋਂ ਅਸੀਂ ਆਪਣੀ ਭੂਗੋਲਿਕ ਸਥਿਤੀ ਨੂੰ ਤਿਆਗ ਕੇ ਕਿਸੇ ਮੁੱਢੋਂ ਹੀ ਵੱਖਰੀ ਭਾਂਤ ਦੀ ਭੂਗੋਲਿਕ ਸਥਿਤੀ ਵਿੱਚ ਵਿਚਰਦੇ ਹਾਂ ਤਾਂ ਬਹੁਤ ਲੰਬੇ ਅਰਸੇ ਤੱਕ ਸਾਡੇ ਨੈਣ ਨਕਸ਼ ਨਵੀਂ ਥਾਂ ਦੇ ਲੋਕਾਂ ਦੇ ਨੈਣ ਨਕਸ਼ਾਂ ਨਾਲ ਮੇਲ ਨਹੀਂ ਖਾਂਦੇ ਅਤੇ ਨਵੀਂ ਥਾਂ 'ਤੇ ਨਵੀਂ ਥਾਂ ਦੇ ਲੋਕ ਸਾਨੂੰ ਸਾਡੇ ਪੁਰਾਣੇ ਵਿਰਸੇ ਨਾਲ ਹੀ ਜੋੜ ਕੇ ਬੋਲਦੇ, ਬੁਲਾਉਂਦੇ ਅਤੇ ਵਰਤੋਂ ਵਿਹਾਰ ਕਰਦੇ ਹਨ। ਸੰਸਾਰ ਦੇ ਅਨੇਕਾਂ ਇਲਾਕੇ ਅਜਿਹੇ ਹਨ ਜਿੱਥੋਂ ਦੇ ਵਸਨੀਕਾਂ ਨੇ ਹਜ਼ਾਰਾਂ ਸਾਲ ਬਾਕੀ ਦੀ ਦੁਨੀਆ ਨਾਲ ਕਿਸੇ ਪ੍ਰਕਾਰ ਦਾ ਸੰਪਰਕ ਸਥਾਪਿਤ ਨਹੀਂ ਕੀਤਾ ਅਤੇ ਕਈ ਇਲਾਕੇ ਅਜਿਹੇ ਹਨ ਜਿੱਥੇ ਬਾਕੀ ਦੇ ਸੰਸਾਰ ਦੇ ਲੋਕ ਕਦੀ ਧਾੜਵੀਆਂ ਦੇ ਰੂਪ ਵਿੱਚ, ਕਦੀ ਹਮਲਾਵਰਾਂ ਵਾਂਗ ਅਤੇ ਕਦੀ ਵਪਾਰੀਆਂ ਵਜੋਂ ਅਤੇ ਕਦੀ ਲੁਟੇਰਿਆਂ ਅਤੇ ਕਦੀ ਗੁਲਾਮਾਂ ਵਜੋਂ ਆਉਂਦੇ ਜਾਂਦੇ ਰਹੇ ਹੁੰਦੇ ਹਨ। ਭਾਵੇਂ ਸੰਸਾਰ ਵਿੱਚ ਇਸ ਸਮੇਂ ਕੋਈ ਵੀ ਨਸਲ ਸ਼ੁੱਧ ਨਹੀਂ ਕਹੀ ਜਾ ਸਕਦੀ, ਪਰ ਕੁਝ ਨਸਲਾਂ ਘੱਟ ਮਿਸ਼ਰਿਤ ਹਨ ਅਤੇ ਕੁਝ ਵਧੇਰੇ। ਜੇ ਸਾਰੇ ਮਨੁੱਖਾਂ ਨੂੰ ਜੀਵ ਜੰਤੂ ਜਗਤ ਦੀ ਇੱਕ ਵੰਨਗੀ ਮੰਨ ਲਿਆ ਜਾਵੇ ਤਾਂ ਨੈਣ ਨਕਸ਼ਾਂ ਦੇ ਪੱਖੋਂ ਸਮੁੱਚੀ ਮਾਨਵ ਜਾਤੀ ਨੂੰ ਤਿੰਨ ਪ੍ਰਮੁੱਖ ਵੰਨਗੀਆਂ ਵਿੱਚ ਵੰਡਿਆ ਜਾ ਸਕਦਾ ਹੈ, ਜਿਨ੍ਹਾਂ ਦੀ ਨੈਣ ਨਕਸ਼ਾਂ ਦੇ ਆਧਾਰ ਉੱਤੇ ਪਛਾਣ ਹਰ ਇੱਕ ਵਿਅਕਤੀ ਸਹਿਜੇ ਹੀ ਕਰ ਸਕਦਾ ਹੈ। ਮੰਗੋਲ ਉਹ ਵੰਨਗੀ ਹੈ ਜਿਹੜੀ ਮੁੱਖ ਤੌਰ 'ਤੇ ਮੰਗੋਲੀਆ ਅਤੇ ਆਮ ਕਰਕੇ ਚੀਨ, ਜਾਪਾਨ, ਕੋਰੀਆ ਆਦਿ ਇਲਾਕਿਆਂ 'ਚ ਰਹਿੰਦੀ ਹੈ। ਅਸੀਂ ਭਾਰਤੀ ਇਸ ਵੰਨਗੀ ਨੂੰ ਆਮ ਕਰਕੇ ਚੀਨੀ ਕਹਿ ਦਿੰਦੇ ਹਾਂ। ਸਾਡੇ ਆਪਣੇ ਦੇਸ਼ ਵਿੱਚ ਵਸਣ ਵਾਲੀ ਤਿੱਬਤੀ ਜਾਂ ਗੋਰਖਾ ਜਾਤੀ ਇਸੇ ਵੰਨਗੀ ਨਾਲ ਸੰਬੰਧਿਤ ਹੈ।
ਦੂਜੀ ਵੰਨਗੀ ਕਾਕੇਸ਼ੀਅਨ ਕਹਾਉਂਦੀ ਹੈ। ਇਸ ਵੰਨਗੀ ਦੇ ਲੋਕ ਯੂਰਪ ਦੇ ਦੇਸ਼ਾਂ ਅਤੇ ਉੱਤਰੀ ਅਮਰੀਕਾ ਵਿੱਚ ਰਹਿੰਦੇ ਹਨ। ਅਸੀਂ ਭਾਰਤੀ ਵੀ ਇਸੇ ਵੰਨਗੀ ਵਿੱਚੋਂ ਹਾਂ, ਪਰ ਰੰਗ ਕਾਲਾ ਹੋਣ ਕਰਕੇ ਅਸੀਂ ਆਪਣੇ ਆਪ ਨੂੰ ਕੁਝ ਵੱਖਰੀ ਵੰਨਗੀ ਸਮਝਦੇ ਹਾਂ। ਜੇ ਸਾਡਾ ਰੰਗ ਗੋਰਾ ਹੋਵੇ ਤਾਂ ਅਸੀਂ ਵੀ ਅੰਗਰੇਜ਼ਾਂ ਵਿੱਚ ਹੀ ਗਿਣੇ ਜਾਵਾਂਗੇ। ਨੈਣ ਨਕਸ਼ਾਂ ਦੇ ਪੱਖੋਂ ਸਾਡੀ ਅੰਗਰੇਜ਼ਾਂ ਨਾਲ ਸਾਂਝ ਹੈ, ਪਰ ਭੂਗੋਲਿਕ ਅਤੇ ਸੱਭਿਆਚਾਰਕ ਵਖਰੇਵਿਆਂ ਕਾਰਨ ਅਸੀਂ ਰੰਗ ਰੂਪ ਦੇ ਪੱਖੋਂ ਵੱਖਰੇ ਪ੍ਰਤੀਤ ਹੁੰਦੇ ਹਾਂ। ਤੀਜੀ ਵੰਨਗੀ ਹਬਸ਼ੀਆਂ ਦੀ ਹੈ, ਜਿਹੜੇ ਅਫਰੀਕਨ ਦੇਸ਼ਾਂ ਵਿੱਚ ਵੱਸਦੇ ਹਨ। ਇਹਨਾਂ ਨੂੰ ਯੂਰਪੀਅਨ ਗੁਲਾਮ ਬਣਾ ਕੇ ਅਮਰੀਕਾ ਆਦਿ ਦੇਸ਼ਾਂ ਵਿੱਚ ਲੈ ਗਏ, ਜਿੱਥੇ ਸਮੇਂ ਦੇ ਬੀਤਣ ਨਾਲ ਇਹਨਾਂ ਦੀ ਗਿਣਤੀ ਵਧ ਗਈ ਹੈ, ਪਰ ਨੈਣ ਨਕਸ਼ ਨਹੀਂ ਬਦਲੇ। ਇਸ ਵੰਨਗੀ ਦੇ ਲੋਕਾਂ ਨੂੰ ਨੀਗਰੋ ਵੀ ਕਹਿੰਦੇ ਹਨ। ਵੇਖਿਆ ਗਿਆ ਹੈ ਕਿ ਜਦੋਂ ਕੋਈ ਵਿਅਕਤੀ ਕਿਸੇ ਪਰਾਏ ਦੇਸ਼ ਜਾ ਕੇ ਵੱਸਦਾ ਹੈ ਤਾਂ ਉਸ ਦਾ ਯਤਨ ਇਹ ਹੀ ਹੁੰਦਾ ਹੈ ਕਿ ਉਹ ਨਵੀਂ ਥਾਂ ਜਾ ਕੇ ਉਸ ਇਲਾਕੇ ਵਿੱਚ ਰਹੇ ਜਿੱਥੋਂ ਦਾ ਪੌਣ ਪਾਣੀ ਉਸ ਦੀ ਆਪਣੀ ਜਨਮ ਭੂਮੀ ਨਾਲ ਮੇਲ ਖਾਂਦਾ ਹੋਵੇ। ਯੂਰਪੀਅਨ ਜਾਤੀਆਂ ਦੇ ਲੋਕ ਸਮੁੰਦਰ ਦੇ ਕਿਨਾਰਿਆਂ ਉੱਤੇ ਸਥਿਤ ਸਨ। ਇਸੇ ਲਈ ਜਦੋਂ ਉਹ ਭਾਰਤ ਆਏ ਤਾਂ ਉਹ ਸਮੁੰਦਰੀ ਤੱਟ ਦੇ ਨੇੜੇ ਤੇੜੇ ਹੀ ਵਸਣ ਲੱਗ ਪਏ। ਭਾਰਤ ਵਿੱਚ ਅੰਗਰੇਜ਼, ਸਪੇਨੀ, ਪੁਰਤਗਾਲੀ, ਫਰਾਂਸੀਸੀ ਆਦਿ ਆਏ, ਪਰ ਉਹਨਾਂ ਪਰ ਉਹ ਉਹਨਾਂ ਇਲਾਕਿਆਂ ਵਿੱਚ ਹੀ ਕੇਂਦਰਿਤ ਰਹੇ ਜਿਹੜੇ ਉਹਨਾਂ ਦੇ ਆਪਣੇ ਦੇਸ਼ ਦੇ ਪੌਣ ਪਾਣੀ ਨਾਲ ਮੇਲ ਖਾਂਦੇ ਸਨ। ਭਾਰਤ ਇੱਕ ਵਿਸ਼ਾਲ ਦੇਸ਼ ਹੈ ਅਤੇ ਇਸ ਵਿੱਚ ਸਦਾ ਬਰਫ਼ਾਂ ਥੱਲੇ ਢਕੇ ਰਹਿਣ ਵਾਲੇ ਪਹਾੜ ਵੀ ਹਨ ਅਤੇ ਪਾਣੀ ਦੀ ਬੂੰਦ-ਬੂੰਦ ਲਈ ਸਹਿਕਦੇ ਮਾਰੂਥਲ ਵੀ। ਇੱਥੇ ਜੰਗਲ ਵੀ ਹਨ ਅਤੇ ਮਨੁੱਖ ਦੀਆਂ ਆਬਾਦ ਕੀਤੀਆਂ ਬਾਰਾਂ ਵੀ। ਲੋਕਾਂ ਦੇ ਨੈਣ ਨਕਸ਼ਾਂ ਦੇ ਪੱਖੋਂ ਭਾਰਤ ਇੱਕ ਅਜਾਇਬ ਘਰ ਹੈ। ਸਾਡੇ ਦੇਸ਼ ਵਿੱਚ ਨੈਣ ਨਕਸ਼ਾਂ ਦੀ ਵੰਨਗੀ ਦੀ ਭਰਮਾਰ ਹੈ। ਸੈਰ ਸਪਾਟੇ ਦੀ ਬਿਰਤੀ ਦੀ ਘਾਟ ਕਾਰਨ ਆਪਣੇ ਦੇਸ਼ ਦੇ ਇਸ ਪੱਖ ਦੀ ਵੰਨ ਸੁਵੰਨਤਾ ਪ੍ਰਤੀ ਅਸੀਂ ਸੁਚੇਤ ਨਹੀਂ ਹੋਏ। ਇਹੀ ਕਾਰਨ ਹੈ ਕਿ ਦੂਜਿਆਂ ਨੂੰ ਸਮਝਣ ਦੀ ਥਾਂ ਇਹੀ ਕਾਰਨ ਹੈ ਕਿ ਦੂਜਿਆਂ ਨੂੰ ਸਮਝਣ ਦੀ ਥਾਂ ਵੱਖ-ਵੱਖ ਨੈਣ ਨਕਸ਼ਾਂ ਵਾਲੇ ਲੋਕ ਆਪਣੇ ਆਪ ਨੂੰ ਵਡਿਆਉਣ ਵਿੱਚ ਰੁੱਝੇ ਹੋਏ ਹਨ। ਅਗਿਆਨਤਾ ਆਪਣੀ ਕਿਸਮ ਦਾ ਘਮੰਡ ਅਤੇ ਗੁਮਾਨ ਸਿਰਜਦੀ ਹੈ। ਨੈਣ ਨਕਸ਼ਾਂ ਵਿੱਚ ਅੱਖਾਂ ਸਭ ਤੋਂ ਵੱਧ ਮਹੱਤਵਪੂਰਨ ਹੁੰਦੀਆਂ ਹਨ। ਅੱਖਾਂ ਨੂੰ ਹੀ ਨੈਣ ਕਿਹਾ ਜਾਂਦਾ ਹੈ ਅਤੇ ਨੱਕ, ਕੰਨ, ਮੱਥਾ, ਬੁੱਲ੍ਹ ਆਦਿ ਨਕਸ਼ ਕਹੇ ਜਾਂਦੇ ਹਨ। ਅੱਖਾਂ ਸਰੀਰ ਦਾ ਸਭ ਤੋਂ ਚੁਸਤ ਭਾਗ ਹੁੰਦੀਆਂ ਹਨ। ਜਦੋਂ ਅਸੀਂ ਮੰਗੋਲ, ਕਾਕੇਸ਼ੀਅਨ ਅਤੇ ਨੀਗਰੋ ਵੰਨਗੀਆਂ ਜਾਂ ਨਸਲਾਂ ਦੀ ਗੱਲ ਕਰਦੇ ਹਾਂ ਤਾਂ ਇਹਨਾਂ ਦੀ ਭਿੰਨਤਾ ਵਿੱਚ ਅੱਖਾਂ ਦੇ ਆਕਾਰ ਅਤੇ ਰੰਗ, ਨੱਕ ਦੇ ਤਿੱਖੇਪਣ ਜਾਂ ਫੀਨੇ ਹੋਣ, ਵੱਡੇ ਜਾਂ ਛੋਟੇ ਹੋਣ, ਬੁੱਲ੍ਹਾਂ ਦੇ ਮੋਟੇ, ਪਤਲੇ, ਸੁੰਗੜੇ ਜਾਂ ਲਮਕੇ ਹੋਣ, ਜਬਾੜੇ ਦੇ ਆਕਾਰ, ਮੱਥੇ ਦੇ ਤਿਕੋਣੇ ਜਾਂ ਚੌੜੇ ਹੋਣ, ਰੰਗ ਦੇ ਗੋਰੇ, ਕਾਲੇ ਜਾਂ ਕਣਕ ਬੰਨੇ ਹੋਣ, ਕੱਦ ਦੇ ਲੰਮੇ, ਮਧਰੇ ਜਾਂ ਦਰਮਿਆਨੇ ਹੋਣ ਆਦਿ ਦਾ ਵਖਰੇਵਾਂ ਹੁੰਦਾ ਹੈ। ਅੱਖਾਂ ਇਸ ਲਈ ਮਹੱਤਵਪੂਰਨ ਹਨ ਕਿਉਂਕਿ ਇਹ ਸਾਡੇ ਦਿਮਾਗ ਦਾ ਨੰਗਾ ਭਾਗ ਹਨ। ਸੋਚ ਸਮਝ, ਮੂਰਖਤਾ, ਸਿਆਣਪ, ਪਾਗਲਪਨ, ਘਬਰਾਹਟ, ਸ਼ਾਂਤੀ ਆਦਿ ਦੇ ਭਾਵ ਅੱਖਾਂ ਰਾਹੀਂ ਹੀ ਪ੍ਰਗਟ ਹੁੰਦੇ ਹਨ।
ਦਿਸਦੇ ਸੰਸਾਰ ਬਾਰੇ ਸਾਡੇ ਸਾਰੇ ਗਿਆਨ ਦਾ ਤਿੰਨ ਚੌਥਾਈ ਭਾਗ ਸਾਨੂੰ ਅੱਖਾਂ ਰਾਹੀਂ ਪ੍ਰਾਪਤ ਹੁੰਦਾ ਹੈ। ਕਿਸੇ ਵਸਤ ਦਾ ਆਕਾਰ, ਰੰਗ ਰੂਪ, ਦੂਰੀ, ਸਥਿਤੀ, ਉਪਯੋਗਤਾ ਆਦਿ ਨੂੰ ਅਸੀਂ ਅੱਖਾਂ ਨਾਲ ਹੀ ਪਰਖਦੇ ਹਾਂ। ਅੱਖਾਂ ਦੀਆਂ ਸਮੱਸਿਆਵਾਂ ਦੀ ਉਮਰ ਲੰਮੀ ਨਹੀਂ। ਜਦੋਂ ਤੋਂ ਮਨੁੱਖ ਨੂੰ ਬਹੁਤ ਨੇੜਿਓਂ ਵੇਖਣ ਦੀ ਲੋੜ ਪਈ ਹੈ, ਉਸ ਦੀਆਂ ਅੱਖਾਂ ਦਾ ਆਕਾਰ ਸੁੰਗੜਦਾ ਗਿਆ ਹੈ। ਦੂਰ ਵੇਖਣ ਲਈ ਅਸੀਂ ਅੱਖਾਂ ਨੂੰ ਵਧੇਰੇ ਖੋਲ੍ਹਦੇ ਹਾਂ ਅਤੇ ਨੇੜੇ ਵੇਖਣ ਲਈ ਦ੍ਰਿਸ਼ਟੀ ਨੂੰ ਕੇਂਦਰਿਤ ਕਰਨ ਲਈ ਇਹਨਾਂ ਨੂੰ ਸੁਕੇੜਦੇ ਹਾਂ। ਮਾਰੂਥਲਾਂ ਵਾਂਗ ਜਿੱਥੇ ਲਿਸ਼ਕੋਰ ਵਧੇਰੇ ਹੁੰਦੀ ਹੈ, ਉੱਥੋਂ ਦੇ ਲੋਕਾਂ ਦੀਆਂ ਅੱਖਾਂ ਨਿੱਕੀਆਂ ਹੁੰਦੀਆਂ ਹਨ ਅਤੇ ਜਿੱਥੇ ਰੋਸ਼ਨੀ ਦੀ ਘਾਟ ਹੋਵੇ, ਉੱਥੇ ਵਸਣ ਵਾਲੇ ਲੋਕਾਂ ਦੀਆਂ ਅੱਖਾਂ ਵੱਡੀਆਂ ਹੁੰਦੀਆਂ ਹਨ। ਹਨੇਰੇ ਵਿੱਚ ਅਸੀਂ ਅੱਖ ਨੂੰ ਫੈਲਾਉਂਦੇ ਹਾਂ ਅਤੇ ਧੁੱਪ ਵਿੱਚ ਇਸ ਨੂੰ ਲਗਭਗ ਬੰਦ ਹੀ ਕਰ ਲੈਂਦੇ ਹਾਂ। ਦੂਰ ਵੇਖਣ ਵਾਸਤੇ ਵੀ ਅਸੀਂ ਅੱਖਾਂ ਫੈਲਾਉਂਦੇ ਹਾਂ। ਨਿਰਸੰਦੇਹ ਸ਼ਿਕਾਰ ਯੁੱਗ ਵਿੱਚ ਮਨੁੱਖ ਨੂੰ ਦੂਰ ਤੱਕ ਵੇਖਣ ਦੀ ਲੋੜ ਸੀ, ਸੋ ਉਸ ਦੀਆਂ ਅੱਖਾਂ ਦੇ ਡੇਲੇ ਵੱਡੇ ਸਨ। ਭਾਵੇਂ ਇਹ ਹੈਰਾਨੀ ਭਰਿਆ ਤੱਥ ਲੱਗੇ, ਪਰ ਸਾਰੇ ਲੋਕ ਸਾਰੇ ਰੰਗਾਂ ਨੂੰ ਇੱਕੋ ਢੰਗ ਨਾਲ ਨਹੀਂ ਵੇਖਦੇ। ਜੇ ਇੱਕੋ ਢੰਗ ਨਾਲ ਵੇਖਦੇ ਹੁੰਦੇ ਤਾਂ ਅਸੀਂ ਸਾਰੇ ਲਗਭਗ ਇੱਕੋ ਜਿਹੇ ਰੰਗ ਪਹਿਨਦੇ। ਮਾਨਸਿਕ ਵਿਕਾਸ ਅਤੇ ਆਲੇ-ਦੁਆਲੇ ਦੇ ਗੁੰਝਲਦਾਰ ਹੋਣ ਨਾਲ ਸਾਡੀਆਂ ਅੱਖਾਂ ਦੀ ਕਾਰਜ-ਕੁਸ਼ਲਤਾ ਬਦਲਦੀ ਹੈ। ਅਨਪੜ੍ਹ ਅਤੇ ਵਿਦਵਾਨ ਦੀ ਤੱਕਣੀ ਵਿੱਚ ਅੰਤਰ ਬਾਰੇ ਦੱਸਣ ਦੀ ਲੋੜ ਨਹੀਂ। ਅੰਨ੍ਹਿਆਂ ਨੂੰ ਸੁਪਨਿਆਂ ਵਿੱਚ ਵੀ ਦ੍ਰਿਸ਼ ਨਹੀਂ ਦਿਸਦੇ ਅਤੇ ਜਾਗਦਿਆਂ ਵੀ ਉਹ ਅੱਖਾਂ ਦਾ ਕੰਮ ਆਪਣੀ ਸੁਣਨ, ਸੁੰਘਣ ਅਤੇ ਛੂਹਣ ਦੀ ਸ਼ਕਤੀ ਨਾਲ ਸਾਰਦੇ ਹਨ। ਘੱਟ ਉਮਰ ਦੇ ਵਿਅਕਤੀ ਹਨੇਰੇ ਵਿੱਚ ਵਧੇਰੇ ਸੌਖ ਨਾਲ ਵੇਖ ਸਕਦੇ ਹਨ। ਕੁਦਰਤ ਨੇ ਅੱਖਾਂ ਨੂੰ ਇਸ ਢੰਗ ਨਾਲ ਹੱਡੀਆਂ ਦੀ ਸੁਰੱਖਿਆ ਪ੍ਰਦਾਨ ਕੀਤੀ ਹੈ ਕਿ ਸਿੱਧੀ ਸੱਟ ਲੱਗਣ ਸਮੇਂ ਵੀ ਅੱਖਾਂ ਦਾ ਬਚਾਅ ਹੋ ਜਾਵੇ। ਠੰਡੇ ਇਲਾਕਿਆਂ ਦੇ ਲੋਕਾਂ ਦੀਆਂ ਅੱਖਾਂ ਅਤੇ ਵਾਲਾਂ ਦਾ ਰੰਗ ਉਹਨਾਂ ਦੀ ਚਮੜੀ ਵਾਂਗ ਹਲਕਾ ਹੁੰਦਾ ਹੈ। ਅੱਖਾਂ ਦੇ ਪੱਖੋਂ ਇਹ ਰੰਗ ਅਕਸਰ ਨੀਲਾ ਜਾਂ ਹਰਾ ਹੁੰਦਾ ਹੈ। ਗਰਮ ਇਲਾਕਿਆਂ ਵਿੱਚ ਵਸਣ ਵਾਲੇ ਲੋਕਾਂ ਦੀਆਂ ਅੱਖਾਂ, ਵਾਲਾਂ ਅਤੇ ਚਮੜੀ ਦਾ ਰੰਗ ਕਾਲਾ ਹੁੰਦਾ ਹੈ। ਮੰਗੋਲ ਜਾਤੀ ਵਿੱਚ ਅੱਖਾਂ ਨਿੱਕੀਆਂ ਅਤੇ ਭੂਰੀਆਂ ਹੁੰਦੀਆਂ ਹਨ। ਚਮੜੀ ਦਾ ਰੰਗ ਪੀਲਾ ਹੁੰਦਾ ਹੈ ਅਤੇ ਸਰੀਰ 'ਤੇ ਵਾਲ ਬਹੁਤ ਘੱਟ ਹੁੰਦੇ ਹਨ, ਪਰ ਸਿਰ ਦੇ ਵਾਲ ਕਾਲੇ ਹੁੰਦੇ ਹਨ। ਮੰਗੋਲ ਜਾਤੀ ਵਿੱਚ ਸਰੀਰ ਉੱਤੇ ਜਾਂ ਦਾੜ੍ਹੀ ਦੇ ਵਾਲ ਘੱਟ ਹੁੰਦੇ ਹਨ, ਪਰ ਸਿਰ ਦੇ ਵਾਲ ਘਣੇ ਹੁੰਦੇ ਹਨ। ਮੰਗੋਲ ਜਾਤੀ ਵਿੱਚ ਗੰਜੇ ਆਮ ਨਹੀਂ ਮਿਲਣਗੇ। ਮਾਨਵ ਜਾਤੀ ਵਿੱਚ ਜਿਨ੍ਹਾਂ ਜੀਵਾਂ ਦੇ ਸਰੀਰ 'ਤੇ ਵਾਲ ਵਧੇਰੇ ਹੁੰਦੇ ਹਨ, ਉਹੀ ਗੰਜੇ ਹੁੰਦੇ ਹਨ। ਇਸਤਰੀ ਦੇ ਸਰੀਰ 'ਤੇ ਵਾਲ ਜਿਤਨੇ ਘੱਟ ਹੋਣਗੇ, ਉਸ ਦੇ ਸਿਰ 'ਤੇ ਵਾਲ ਉਤਨੇ ਵੱਧ ਹੋਣਗੇ। ਇਹੀ ਕਾਰਨ ਹੈ ਕਿ ਸਰੀਰ ਉੱਤੇ ਵਾਲ ਨਾ ਹੋਣ ਕਾਰਨ ਇਸਤਰੀਆਂ ਗੰਜੀਆਂ ਨਹੀਂ ਹੁੰਦੀਆਂ। ਇਵੇਂ ਹੀ ਜਿਨ੍ਹਾਂ ਇਸਤਰੀਆਂ ਦੇ ਸਰੀਰ 'ਤੇ ਵਾਲ ਘੱਟ ਹੋਣਗੇ, ਉਤਨਾ ਹੀ ਉਹਨਾਂ ਵਿੱਚ ਇਸਤਰੀ ਤੱਤਵ ਵਧੇਰੇ ਹੋਵੇਗਾ। ਉਪਰੋਕਤ ਸਾਰੇ ਵਖਰੇਵੇਂ ਅੱਖਾਂ ਵਿੱਚ ਵੀ ਪ੍ਰਗਟ ਹੁੰਦੇ ਹਨ। ਜਿੱਥੋਂ ਦੇ ਲੋਕਾਂ ਦੀਆਂ ਅੱਖਾਂ ਨਿੱਕੀਆਂ ਹਨ, ਉੱਥੇ ਬਾਰੀਕ ਨੱਕਾਸ਼ੀ, ਸਿਲਾਈ, ਕਢਾਈ ਆਦਿ ਦਾ ਕੰਮ ਵਧੇਰੇ ਹੈ।
ਜਿੱਥੋਂ ਦੇ ਲੋਕਾਂ ਦੀਆਂ ਅੱਖਾਂ ਵੱਡੀਆਂ ਹਨ, ਉੱਥੋਂ ਦੇ ਲੋਕ ਸ਼ਿਕਾਰ ਖੇਡਣ ਦੇ ਪੱਖੋਂ ਵਧੇਰੇ ਨਿਪੁੰਨ, ਜੰਗ ਦੇ ਪੱਖੋਂ ਵਧੇਰੇ ਤਤਪਰ ਅਤੇ ਮੋਟੀਆਂ ਵੱਡੀਆਂ ਚੀਜ਼ਾਂ ਬਣਾਉਣ ਵਿੱਚ ਵਧੇਰੇ ਨਿਪੁੰਨ ਹੋਣਗੇ। ਭਾਰਤੀਆਂ ਦੀਆਂ ਅੱਖਾਂ ਬਦਾਮ ਦੀ ਸ਼ਕਲ ਦੀਆਂ ਹਨ। ਮੰਗੋਲਾਂ ਦੀਆਂ ਅੱਖਾਂ ਨੇਜਿਆਂ ਵਰਗੀਆਂ ਅਤੇ ਕਾਕੇਸ਼ੀਅਨ ਕੌਮਾਂ ਦੀਆਂ ਅੱਖਾਂ ਕਾਜੂਆਂ ਵਰਗੀਆਂ ਹਨ। ਅੱਖਾਂ ਦਾ ਆਕਾਰ ਸਭ ਦਾ ਲਗਭਗ ਬਰਾਬਰ ਹੁੰਦਾ ਹੈ, ਪਰ ਅੱਖਾਂ ਨੂੰ ਵਰਤਣ ਦੀ ਲੋੜ ਅਨੁਸਾਰ ਅਤੇ ਰੋਸ਼ਨੀ ਦੇ ਅਨੁਪਾਤ ਵਿੱਚ ਪਲਕਾਂ ਦਾ ਆਕਾਰ ਵੱਖ-ਵੱਖ ਹੋਣ ਕਾਰਨ ਇਹ ਛੋਟੀਆਂ ਵੱਡੀਆਂ ਲੱਗਦੀਆਂ ਹਨ। ਭਾਰਤੀਆਂ ਦੀਆਂ ਪਲਕਾਂ ਮੋਟੀਆਂ ਅਤੇ ਝਿਮਣੀਆਂ ਸੰਘਣੀਆਂ ਹੁੰਦੀਆਂ ਹਨ। ਉਪਰੋਕਤ ਸਾਰੇ ਵਖਰੇਵੇਂ ਰਲ ਕੇ ਅੱਖਾਂ ਵੱਲੋਂ ਚਿਹਰੇ ਦੀ ਨੁਹਾਰ ਬਦਲਣ ਦੇ ਕਾਰਜ ਵਿੱਚ ਸਹਾਈ ਹੁੰਦੇ ਹਨ। ਸਾਡੀਆਂ ਅੱਖਾਂ ਦੇ ਚਰਨਾਂ ਵਿੱਚ ਸਾਡਾ ਨੱਕ ਵੱਸਦਾ ਹੈ। ਮਨੁੱਖ ਨੱਕ ਨੂੰ ਇੱਕ ਵਾਧੂ ਜਿਹੀ ਚੀਜ਼ ਸਮਝਦਾ ਹੈ। ਚਿਹਰੇ ਦੇ ਹੋਰ ਨਕਸ਼ਾਂ ਨੂੰ ਉਭਾਰਨ ਵਾਸਤੇ ਮਨੁੱਖ ਨੱਕ ਦਾ ਪ੍ਰਭਾਵ ਘਟਾਉਣ ਦਾ ਯਤਨ ਕਰਦਾ ਹੈ। ਨੱਕ ਵਿੱਚ ਪਾਏ ਜਾਣ ਵਾਲੇ ਗਹਿਣੇ ਦੂਜਿਆਂ ਦਾ ਧਿਆਨ ਨੱਕ ਤੋਂ ਹਟਾ ਕੇ ਗਹਿਣਿਆਂ ਉੱਤੇ ਕੇਂਦਰਿਤ ਕਰਨ ਦਾ ਹੀ ਉਪਰਾਲਾ ਮਾਤਰ ਹਨ। ਨੱਕ ਵਾਂਗ ਹੀ ਕੰਨਾਂ ਨੂੰ ਅਸੀਂ ਖੂਬਸੂਰਤੀ ਦੇ ਦੁਸ਼ਮਣ ਸਮਝਦੇ ਹਾਂ, ਪਰ ਇਹਨਾਂ ਦੇ ਮਹੱਤਵ ਤੋਂ ਲਗਭਗ ਸਾਰੀ ਮਾਨਵ ਜਾਤੀ ਅਣਜਾਣ ਹੈ। ਜ਼ਰਾ ਨੱਕ ਬੰਦ ਕਰਕੇ ਵੇਖੋ, ਤੁਹਾਡੀ ਆਵਾਜ਼ ਕਿਹੋ ਜਿਹੀ ਹੈ। ਨੱਕ ਬੰਦ ਕਰਕੇ ਸੇਬ ਖਾਓ, ਵੇਖੋ ਕਿਹੋ ਜਿਹਾ ਸੁਆਦ ਹੈ। ਨੱਕ ਨੂੰ ਜੇ ਕੁਦਰਤ ਨੇ ਚਿਹਰੇ ਦੇ ਵਿਚਕਾਰ ਲਾਇਆ ਹੈ ਤਾਂ ਕੋਈ ਵਿਸ਼ੇਸ਼ ਮਕਸਦ ਹੋਵੇਗਾ। ਜਿੱਥੇ ਹਵਾ ਘੱਟ ਹੁੰਦੀ ਹੈ, ਉੱਥੋਂ ਦੇ ਲੋਕਾਂ ਨੂੰ ਸਾਹ ਵਧੇਰੇ ਲੈਣਾ ਪੈਂਦਾ ਹੈ ਅਤੇ ਉਹਨਾਂ ਦਾ ਨੱਕ ਅਕਸਰ ਵੱਡਾ ਹੁੰਦਾ ਹੈ। ਜਿੱਥੇ ਸਰਦੀ ਹੋਵੇ, ਉੱਥੇ ਨੱਕ ਅਕਸਰ ਛੋਟਾ ਅਤੇ ਚਿਪਕਿਆ ਹੋਇਆ ਹੁੰਦਾ ਹੈ। ਇਸਤਰੀਆਂ ਇਸ ਲਈ ਪੁਰਸ਼ਾਂ ਨਾਲੋਂ ਸੋਹਣੀਆਂ ਹੁੰਦੀਆਂ ਹਨ ਕਿਉਂਕਿ ਉਹਨਾਂ ਦਾ ਨੱਕ ਛੋਟਾ ਹੁੰਦਾ ਹੈ ਅਤੇ ਛੋਟਾ ਹੀ ਰਹਿੰਦਾ ਹੈ, ਜਦੋਂ ਕਿ ਬੁਢਾਪੇ ਵਿੱਚ ਪੁਰਸ਼ਾਂ ਦਾ ਨੱਕ ਅਕਸਰ ਊਂਠ ਦੇ ਬੁੱਲ੍ਹ ਵਰਗਾ ਹੋ ਜਾਂਦਾ ਹੈ। ਕਿਸੇ ਵਸਤੂ ਦੇ ਸੁਆਦੀ ਜਾਂ ਬੇਸੁਆਦੀ ਹੋਣ ਦਾ ਨਿਰਣਾ ਸਾਡੀ ਜੀਭ ਨਹੀਂ, ਸਾਡਾ ਨੱਕ ਕਰਦਾ ਹੈ। ਕਵਿਤਾ ਵਿੱਚ ਅੱਖਾਂ, ਗੱਲ੍ਹਾਂ, ਬੁੱਲ੍ਹਾਂ ਆਦਿ ਦੀ ਪ੍ਰਸ਼ੰਸਾ ਹੋਈ ਹੈ, ਪਰ ਨੱਕ ਅਤੇ ਕੰਨ ਅਣਗੌਲੇ ਹੀ ਰਹਿ ਗਏ ਹਨ। ਰਾਤ ਵੇਲੇ ਜਦੋਂ ਸਾਡੇ ਨੱਕ ਦੀ ਇੱਕ ਨਾਲ ਸਾਹ ਲੈ ਲੈ ਕੇ ਥੱਕ ਜਾਂਦੀ ਹੈ ਤਾਂ ਦੂਜੀ ਨਾਲ ਨੂੰ ਵਰਤਣ ਲਈ ਅਸੀਂ ਪਾਸਾ ਪਲਟ ਕੇ ਦੂਜੇ ਪਾਸੇ ਹੋ ਕੇ ਸੌਂ ਜਾਂਦੇ ਹਾਂ। ਨੱਕ ਹੀ ਸਾਨੂੰ ਗਲੀ ਸੜੀ ਚੀਜ਼ ਖਾਣ ਤੋਂ ਵਰਜਦਾ ਹੈ ਅਤੇ ਸੁਆਦੀ ਚੀਜ਼ ਖਾਣ ਲਈ ਪ੍ਰੇਰਦਾ ਹੈ। ਜਦੋਂ ਨੱਕ ਬੰਦ ਹੋਵੇ ਜਾਂ ਜ਼ੁਕਾਮ ਹੋਵੇ ਤਾਂ ਕੁਝ ਵੀ ਸੁਆਦ ਨਹੀਂ ਲੱਗਦਾ ਅਤੇ ਵਿਅਕਤੀ ਦਾ ਭਾਰ ਘਟਣ ਲੱਗ ਪੈਂਦਾ ਹੈ। ਸਾਡੀ ਆਵਾਜ਼ ਨੂੰ ਸੁਰੀਲਾ ਸਾਡਾ ਗਲਾ ਨਹੀਂ, ਸਾਡਾ ਨੱਕ ਬਣਾਉਂਦਾ ਹੈ। ਨਿਰਸੰਦੇਹ ਨੱਕ ਦੇ ਰੂਪ ਦੇ ਪੱਖੋਂ ਮਨੁੱਖ ਰੱਬ ਨਾਲ ਨਾਰਾਜ਼ ਹੈ, ਪਰ ਜੇ ਤੁਸੀਂ ਨੱਕ ਵੱਲੋਂ ਕੀਤੀ ਜਾਣ ਵਾਲੀ ਮਿਹਨਤ ਵੱਲ ਧਿਆਨ ਦਿਓ ਤਾਂ ਇਸ ਦੀ ਹਜ਼ੂਰੀ ਵਿੱਚ ਤੁਹਾਡੇ ਹੱਥ ਆਪ ਮੁਹਾਰੇ ਜੁੜ ਜਾਣਗੇ। ਇਹ ਫੇਫੜਿਆਂ ਲਈ ਹਵਾ ਛਾਣਦਾ ਹੈ, ਮਿੱਟੀ ਘੱਟੇ ਨੂੰ ਅੰਦਰ ਜਾਣ ਤੋਂ ਰੋਕਦਾ ਹੈ। ਜਿੱਥੇ ਵਧੇਰੇ ਮਿੱਟੀ ਘੱਟਾ ਹੋਵੇ, ਉੱਥੇ ਇਸ ਦੀ ਹਵਾ ਸਾਫ਼ ਕਰਨ ਦੀ ਸਮਰੱਥਾ ਕਈ ਗੁਣਾ ਵੱਧ ਜਾਂਦੀ ਹੈ। ਅਜਿਹੀਆਂ ਥਾਵਾਂ 'ਤੇ ਕੰਮ ਕਰਨ ਵਾਲੇ ਲੋਕਾਂ ਦੇ ਨੱਕ ਵਿੱਚੋਂ ਚੂਹੇ ਵਧੇਰੇ ਨਿਕਲਦੇ ਹਨ।
ਨੱਕ ਹਵਾ ਨੂੰ ਸਾਫ਼ ਹੀ ਨਹੀਂ ਕਰਦਾ, ਸੁੱਕੀ ਹਵਾ ਨੂੰ ਤਰ ਵੀ ਕਰਦਾ ਹੈ। ਕਈ ਵਾਰ ਜ਼ੁਕਾਮ ਰਾਹੀਂ ਖੁਸ਼ਕ ਹਵਾ ਦੇ ਖੁਸ਼ਕ ਹਵਾ 'ਤੇ ਛਿੜਕਾਅ ਕਰਨ ਲਈ ਸਰੀਰ ਵੱਲੋਂ ਨੱਕ ਰਾਹੀਂ ਪਾਣੀ ਦੀ ਮਾਤਰਾ ਵਧਾਈ ਜਾਂਦੀ ਹੈ। ਸੀਂਢ ਸਾਡੇ ਨੱਕ ਵਿਚਲੇ ਸਫਾਈ ਵਿੱਚ ਲੱਗੇ ਵਾਲਾਂ ਵਿੱਚੋਂ ਲੰਘ ਆਏ ਜਰਾਸੀਮਾਂ ਨੂੰ ਤਿਲਕਾਉਣ ਅਤੇ ਫਸਾਉਣ ਦਾ ਕਾਰਜ ਕਰਦਾ ਹੈ। ਜਦੋਂ ਸੀਂਢ ਆਪਣੀ ਸ਼ਕਤੀ ਮੁਕਾ ਲਵੇ ਤਾਂ ਨੱਕ ਉਸ ਨੂੰ ਖਾਰਜ ਕਰਕੇ ਨਵੇਂ ਸੀਂਢ ਨੂੰ ਸਿਰਜਣ ਲੱਗ ਪੈਂਦਾ ਹੈ। ਨੱਕ ਰਾਹੀਂ ਹੀ ਅਸੀਂ ਵਿਅਕਤੀਆਂ, ਘਰਾਂ ਅਤੇ ਕਮਰਿਆਂ ਨੂੰ ਉਹਨਾਂ ਦੀ ਗੰਧ ਸੁਗੰਧ ਨਾਲ ਪਹਿਚਾਣਦੇ ਹਾਂ। ਸਦਾ ਨੰਗਾ ਰਹਿਣ ਕਾਰਨ ਸਾਡਾ ਨੱਕ ਅਨੇਕਾਂ ਦੁੱਖਾਂ ਕਸ਼ਟਾਂ ਨੂੰ ਝੱਲਦਾ ਹੈ। ਉਮਰ ਦੇ ਵਧਣ ਨਾਲ ਨੱਕ ਦੀ ਸੁੰਘਣ ਸ਼ਕਤੀ ਘਟਦੀ ਹੈ ਅਤੇ ਇਸ ਸ਼ਕਤੀ ਦੇ ਘਟਣ ਦੇ ਅਨੁਪਾਤ ਵਿੱਚ ਅਸੀਂ ਖੁਰਾਕ ਵਿੱਚੋਂ ਆਨੰਦ ਨਾ ਮਿਲਣ ਕਾਰਨ ਉਸ ਦੀ ਮਾਤਰਾ ਘਟਾ ਦਿੰਦੇ ਹਾਂ। ਪਰ ਬੁਢਾਪੇ ਵਿੱਚ ਅੱਖਾਂ, ਕੰਨਾਂ ਦੇ ਮੁਕਾਬਲੇ ਨੱਕ ਆਪਣਾ ਕਾਰਜ ਵਧੇਰੇ ਯੋਗਤਾ ਨਾਲ ਕਰਦਾ ਹੈ ਅਤੇ ਅੰਤ ਤੱਕ ਇਹ ਸਾਡੇ ਨਾਲ ਨਿਭਦਾ ਹੈ। ਨੱਕ ਵਾਂਗ ਹੀ ਕੰਨਾਂ ਦੀ ਸ਼ਕਲ ਸੂਰਤ ਮਨੁੱਖ ਨੂੰ ਸ਼ਰਮਸਾਰ ਕਰਦੀ ਹੈ। ਕੁਦਰਤ ਕਿਤਨੀ ਸਿਆਣੀ ਹੈ ਕਿ ਇਸ ਨੇ ਐਨਕਾਂ ਲਾਉਣ ਲਈ ਥਾਂ ਦਾ ਪਹਿਲਾਂ ਹੀ ਪ੍ਰਬੰਧ ਕੀਤਾ ਹੋਇਆ ਸੀ। ਸੁਣਨ ਦੀ ਸ਼ਕਤੀ ਤੋਂ ਬਿਨਾਂ ਭਾਵਕ ਪੱਖੋਂ ਮਨੁੱਖ ਅੰਨ੍ਹਿਆਂ ਨਾਲੋਂ ਵੀ ਭੈੜੀ ਸਥਿਤੀ ਵਿੱਚ ਵਿਚਰਦਾ ਹੈ। ਜਿਹੜੇ ਸੁਣਨਾ ਨਹੀਂ ਜਾਣਦੇ, ਉਹ ਬੋਲਣਾ ਵੀ ਨਹੀਂ ਜਾਣਦੇ, ਕਿਉਂਕਿ ਅਸੀਂ ਸੁਣੀਆਂ ਹੋਈਆਂ ਆਵਾਜ਼ਾਂ ਹੀ ਦੁਹਰਾ ਕੇ ਬੋਲਣਾ ਸਿੱਖਦੇ ਹਾਂ। ਅਸੀਂ ਆਪਣੀ ਆਵਾਜ਼ ਨੂੰ ਹੋਰ ਤਰ੍ਹਾਂ ਸੁਣਦੇ ਹਾਂ, ਸੁਣਨ ਵਾਲਾ ਵਿਅਕਤੀ ਸਾਡੀ ਆਵਾਜ਼ ਨੂੰ ਹੋਰ ਤਰ੍ਹਾਂ ਸੁਣਦਾ ਹੈ। ਜੇ ਤੁਸੀਂ ਆਪਣੀ ਆਵਾਜ਼ ਟੇਪ ਕਰਕੇ ਸੁਣੋ ਤਾਂ ਤੁਹਾਨੂੰ ਇਹ ਅੰਤਰ ਸਮਝ ਆ ਜਾਵੇਗਾ। ਦੋਵੇਂ ਕੰਨ ਸਾਨੂੰ ਤੁਰਨ ਵਿੱਚ ਸੰਤੁਲਨ ਪ੍ਰਦਾਨ ਕਰਦੇ ਹਨ। ਜਿਸ ਦਾ ਇੱਕ ਕੰਨ ਦੁਖਦਾ ਹੋਵੇ, ਉਹ ਸਿੱਧਾ ਨਹੀਂ ਤੁਰ ਸਕਦਾ। ਜਿਸ ਦੇ ਦੋਵੇਂ ਦੁਖਦੇ ਹੋਣ, ਉਹ ਤੁਰ ਹੀ ਨਹੀਂ ਸਕਦਾ। ਕੰਨਾਂ ਵਿੱਚ ਉੱਚੀਆਂ ਆਵਾਜ਼ਾਂ ਦੇ ਮੁਕਾਬਲੇ ਧੀਮੀਆਂ ਆਵਾਜ਼ਾਂ ਸੁਣਨ ਦੀ ਸਮਰੱਥਾ ਵਧੇਰੇ ਹੁੰਦੀ ਹੈ। ਅੱਖਾਂ, ਨੱਕ ਆਦਿ ਨੂੰ ਵਰਤਣ ਲਈ ਕੁਝ ਨਾ ਕੁਝ ਜ਼ੋਰ ਲੱਗਦਾ ਹੈ, ਪਰ ਕੰਨ ਸਹਿਜ ਸੁਭਾਅ ਆਪਣਾ ਕੰਮ ਕਰਦੇ ਹਨ। ਮਰ ਰਿਹਾ ਵਿਅਕਤੀ ਹੋਰ ਸਾਰੀਆਂ ਸ਼ਕਤੀਆਂ ਦੇ ਫੇਲ੍ਹ ਹੋ ਜਾਣ ਦੇ ਬਾਵਜੂਦ ਵੀ ਸੁਣ ਸਕਦਾ ਹੁੰਦਾ ਹੈ, ਪਰ ਉਸ ਕੋਲ ਬੋਲਣ ਦੀ ਸ਼ਕਤੀ ਨਾ ਹੋਣ ਕਾਰਨ ਅਸੀਂ ਸਮਝਦੇ ਹਾਂ ਕਿ ਉਸ ਨੂੰ ਸੁਣਦਾ ਵੀ ਨਹੀਂ ਹੋਵੇਗਾ। ਪੁਰਾਤਨ ਯੁੱਗ ਵਿੱਚ ਬੱਦਲਾਂ ਅਤੇ ਸ਼ੇਰਾਂ ਦੀ ਗਰਜ ਉੱਚੀ ਤੋਂ ਉੱਚੀ ਆਵਾਜ਼ ਸੀ, ਪਰ ਵਿਗਿਆਨ ਨੇ ਇਤਨਾ ਰੌਲਾ ਰੱਪਾ ਅਤੇ ਸ਼ੋਰ ਸ਼ਰਾਬਾ ਪੈਦਾ ਕਰ ਦਿੱਤਾ ਹੈ ਕਿ ਕੰਨਾਂ ਲਈ ਸੰਕਟ ਦਾ ਯੁੱਗ ਆ ਗਿਆ ਹੈ। ਤੁਸੀਂ ਅਨੁਮਾਨ ਨਹੀਂ ਲਾ ਸਕਦੇ ਕਿ ਜਿਹੜਾ ਸੁਣ ਨਹੀਂ ਸਕਦਾ, ਉਸ ਦੀ ਦੁਨੀਆ ਕਿਤਨੀ ਛੋਟੀ ਅਤੇ ਸੁੰਨੀ ਹੁੰਦੀ ਹੈ। ਜਾਨਵਰਾਂ ਲਈ ਕੰਨ ਗਹਿਣਾ ਹਨ ਅਤੇ ਕੰਨਾਂ ਉੱਤੇ ਹੀ ਉਹਨਾਂ ਦੀ ਹੋਂਦ ਨਿਰਭਰ ਕਰਦੀ ਹੈ। ਕਈ ਆਵਾਜ਼ਾਂ ਸਾਨੂੰ ਭੈ-ਭੀਤ ਕਰਦੀਆਂ ਹਨ ਅਤੇ ਕਈ ਸੁਖਦਾਈ ਪ੍ਰਤੀਤ ਹੁੰਦੀਆਂ ਹਨ। ਕੰਨ ਦੀ ਸਮਰੱਥਾ ਨੂੰ ਵਧਾਉਣ ਲਈ ਅਸੀਂ ਅਕਸਰ ਆਪਣੇ ਹੱਥ ਦਾ ਡੂਨਾ ਬਣਾ ਕੇ ਇਸ ਨਾਲ ਜੋੜਦੇ ਹਾਂ।
ਕਿਉਂਕਿ ਕੰਨਾਂ ਵੱਲ ਅਸੀਂ ਧਿਆਨ ਦੇਣਾ ਬੰਦ ਕਰ ਦਿੱਤਾ ਹੈ। ਦੂਜੇ ਨੈਣ ਨਕਸ਼ਾਂ ਦੇ ਮੁਕਾਬਲੇ ਸੁੰਦਰਤਾ ਦੇ ਪੱਖੋਂ ਇਹਨਾਂ ਦਾ ਮਹੱਤਵ ਘਟ ਗਿਆ ਹੈ। ਪ੍ਰੇਮੀ ਦਾ ਆਪਣੀ ਪ੍ਰੇਮਿਕਾ ਦੇ ਕੰਨਾਂ ਵੱਲ ਧਿਆਨ ਹੀ ਨਹੀਂ ਜਾਂਦਾ। ਕਿਸੇ ਦੀ ਸ਼ਖਸੀਅਤ ਜਾਣਨ ਲਈ ਉਸਦੇ ਚਿਹਰੇ ਨਾਲੋਂ ਉਸਦੇ ਕੰਨ ਵਧੇਰੇ ਸਹਾਈ ਹੋ ਸਕਦੇ ਹਨ। ਮਨੁੱਖਾਂ ਵਰਗੇ ਬੁੱਲ੍ਹ ਅਤੇ ਮੂੰਹ ਹੋਰ ਕਿਸੇ ਜੀਵ ਜੰਤੂ ਦੇ ਨਹੀਂ ਹਨ। ਜਾਨਵਰਾਂ ਨਾਲੋਂ ਵੱਖਰੀ ਪ੍ਰਕਾਰ ਦਾ ਭੋਜਨ ਖਾਣ ਕਾਰਨ ਮਨੁੱਖ ਦੇ ਬੁੱਲ੍ਹਾਂ ਵਾਲੇ ਮੂੰਹ ਦਾ ਪਾਟ ਛੋਟਾ ਹੁੰਦਾ ਗਿਆ ਹੈ। ਬੁੱਲ੍ਹ, ਇਹਨਾਂ ਦੀ ਮੋਟਾਈ, ਲੰਬਾਈ, ਰੰਗ, ਮੂੰਹ ਦਾ ਆਕਾਰ, ਦੰਦਾਂ ਦੀ ਬਣਤਰ, ਜਬਾੜੇ ਦਾ ਫੈਲਿਆ ਸੁੰਗੜਿਆ ਹੋਣਾ ਆਦਿ ਪੱਖ ਸਾਨੂੰ ਸੋਹਣਾ ਕੁਸੋਹਣਾ ਬਣਾਉਂਦੇ ਹਨ। ਬੁੱਲ੍ਹਾਂ ਨਾਲ ਹੀ ਅਸੀਂ ਪਿਆਰ, ਨਫ਼ਰਤ, ਗੁੱਸਾ, ਦ੍ਰਿੜਤਾ ਆਦਿ ਪ੍ਰਗਟਾਉਂਦੇ ਹਾਂ। ਨੀਗਰੋ ਜਾਤੀ ਦੇ ਬੁੱਲ੍ਹ ਮੋਟੇ ਅਤੇ ਭਾਰੇ ਹੁੰਦੇ ਹਨ। ਬੁੱਲ੍ਹ ਸਾਨੂੰ ਕੋਈ ਵਿਸ਼ੇਸ਼ ਭਾਸ਼ਾ ਬੋਲਣ ਵਿੱਚ ਸਹਾਇਕ ਅਸਹਾਇਕ ਹੁੰਦੇ ਹਨ। ਬੋਲਦਿਆਂ ਸਾਡੇ ਬੁੱਲ੍ਹ ਸਾਡੀ ਪਛਾਣ ਬਣਦੇ ਹਨ। ਚਿਹਰੇ ਉੱਤੇ ਨੈਣ ਨਕਸ਼ ਤਾਂ ਭਾਵੇਂ ਗਿਣਤੀ ਦੇ ਹੀ ਹੁੰਦੇ ਹਨ, ਪਰ ਇੱਕ ਦੂਜੇ ਨਾਲ ਰਲ ਕੇ ਇਹਨਾਂ ਵਿੱਚ ਅਨੇਕਾਂ ਰੂਪ ਧਾਰਨ ਕਰਨ ਅਤੇ ਵਿਭਿੰਨ ਮਾਨਸਿਕ ਸਥਿਤੀਆਂ ਨੂੰ ਪ੍ਰਗਟਾਉਣ ਦੀ ਅਥਾਹ ਸਮਰੱਥਾ ਹੁੰਦੀ ਹੈ। ਚਿਹਰੇ ਉੱਤੇ ਬੈਠੀ ਮੱਖੀ ਨੂੰ ਹੱਥ ਵਰਤੇ ਬਿਨਾਂ ਉਡਾਉਣ ਦਾ ਯਤਨ ਕਰੋ, ਤੁਸੀਂ ਭਾਂਤ-ਭਾਂਤ ਦੀਆਂ ਸ਼ਕਲਾਂ ਦਾ ਪ੍ਰਮਾਣ ਦੇਵੋਗੇ। ਸਾਡੇ ਨੈਣ ਨਕਸ਼ਾਂ ਦੀ ਆਪਣੀ ਇੱਕ ਨਿਵੇਕਲੀ ਪਛਾਣ ਵਾਂਗ ਇੱਕ ਭਾਸ਼ਾ ਹੁੰਦੀ ਹੈ ਅਤੇ ਇਹ ਭਾਸ਼ਾ ਬਹੁਤ ਕੁਝ ਅਜਿਹਾ ਪ੍ਰਗਟਾਉਣ ਦੀ ਸ਼ਕਤੀ ਰੱਖਦੀ ਹੈ, ਜਿਹੜੀ ਬੋਲਣ ਵਾਲੀ ਭਾਸ਼ਾ ਵਿੱਚ ਨਹੀਂ ਹੁੰਦੀ। ਇੱਕ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਨੂੰ ਅੱਖਾਂ ਵਿੱਚ ਡੋਰੇ ਲਟਕਾ ਕੇ ਕਿਹਾ, "ਮੈਨੂੰ ਮਿੱਠੀਆਂ ਨਜ਼ਰਾਂ ਨਾਲ ਨਾ ਵੇਖ, ਕਿਧਰੇ ਮੈਨੂੰ ਜੀਣ ਦਾ ਚਸਕਾ ਨਾ ਪੈ ਜਾਵੇ।" ਸਮੇਂ ਦੇ ਬੀਤਣ ਨਾਲ ਆਪਣੇ ਭਾਵਾਂ ਨੂੰ ਪ੍ਰਗਟਾਉਣ ਲਈ ਮਨੁੱਖ ਨੇ ਆਪਣੇ ਨੈਣ ਨਕਸ਼ਾਂ ਦੀ ਸਮਰੱਥਾ ਵਧਾਈ ਹੈ। ਨਾਟਕ ਕਲਾ ਅਤੇ ਫਿਲਮਾਂ ਇਸ ਵਧੀ ਹੋਈ ਸਮਰੱਥਾ ਦੇ ਪ੍ਰਮਾਣ ਹਨ। ਆਪਣੇ ਨੈਣ ਨਕਸ਼ਾਂ ਨੂੰ ਢਿੱਲਾ ਛੱਡਣ ਨਾਲ ਸਾਡੇ ਚਿਹਰੇ ਉੱਤੇ ਮੁਸਕਰਾਹਟ ਦੇ ਭਾਵ ਉਪਜਦੇ ਹਨ ਅਤੇ ਇਹਨਾਂ ਨੂੰ ਕੱਸਣ ਨਾਲ ਤਿਉੜੀ ਉਪਜਦੀ ਹੈ। ਜਿਹੜੇ ਨਕਸ਼ ਨੂੰ ਅਸੀਂ ਵਧੇਰੇ ਵਰਤਦੇ ਹਾਂ, ਸਾਡੇ ਚਿਹਰੇ ਉੱਤੇ ਉਸ ਦਾ ਮਹੱਤਵ ਵੱਧ ਪ੍ਰਗਟ ਹੋਣ ਲੱਗ ਪੈਂਦਾ ਹੈ। ਬੁਢਾਪੇ ਵਿੱਚ ਚਿਹਰੇ ਉੱਤੇ ਪੈਣ ਵਾਲੀਆਂ ਝੁਰੜੀਆਂ ਦੀ ਵਿਆਕਰਨ ਇਸ ਗੱਲ ਦੀ ਗਵਾਹੀ ਹੁੰਦੀਆਂ ਹਨ ਕਿ ਸੰਸਾਰ ਨੂੰ ਸਮਝਣ ਪਰਖਣ ਲਈ ਅਸੀਂ ਕਿਹੜੇ ਨੈਣ ਨਕਸ਼ ਦੀ ਵਧੇਰੇ ਵਰਤੋਂ ਕੀਤੀ ਹੈ। ਕਿਸੇ ਇਸਤਰੀ ਦੀ ਗੱਲ੍ਹ ਵਿੱਚ ਪੈਣ ਵਾਲਾ ਡੁੰਗ ਉਸ ਦੇ ਪ੍ਰਭਾਵ ਨੂੰ ਬਦਲ ਦਿੰਦਾ ਹੈ ਅਤੇ ਸਾਡੀ ਨਜ਼ਰ ਉਸ ਦੇ ਚਿਹਰੇ ਦੀ ਵਧੇਰੇ ਚਿਰ ਸੈਰ ਕਰਦੀ ਹੈ। ਹਰ ਸੱਭਿਆਚਾਰ ਦੇ ਲੋਕ ਆਪਣੇ ਨੈਣ ਨਕਸ਼ਾਂ ਨੂੰ ਵੱਖਰੇ ਢੰਗ ਨਾਲ ਵਰਤਦੇ ਹਨ ਅਤੇ ਅਜਿਹੇ ਵਖਰੇਵੇਂ ਕਾਰਨ ਹੀ ਉਹਨਾਂ ਦੀ ਔਸਤ ਸ਼ਕਲ ਸੂਰਤ ਵੱਖਰੀ ਹੋ ਨਿੱਬੜਦੀ ਹੈ। ਪੈਰਿਸ ਦੇ ਰੇਲਵੇ ਸਟੇਸ਼ਨ 'ਤੇ ਆਪਣੇ ਹੋਟਲ ਪਹੁੰਚਣ ਦਾ ਰਾਹ ਪੁੱਛਣ ਲਈ ਭਾਂਤ-ਭਾਂਤ ਦੇ ਚਿਹਰਿਆਂ ਵਿੱਚੋਂ ਮੈਂ ਆਪਣੇ ਸੱਭਿਆਚਾਰ ਦੇ ਕਿਸੇ ਵਿਅਕਤੀ ਨੂੰ ਮਿਲਣਾ ਚਾਹੁੰਦਾ ਸਾਂ। ਜਿਹੜਾ ਮੈਨੂੰ ਲੱਭਿਆ, ਉਹ ਪਾਕਿਸਤਾਨੀ ਪੰਜਾਬੀ ਡਾਕਟਰ ਸੀ ਅਤੇ ਸਾਡੀਆਂ ਦੋਹਾਂ ਦੀਆਂ ਬਾਹਾਂ ਨੈਣ ਨਕਸ਼ਾਂ ਅਤੇ ਬੋਲੀ ਦੀ ਸਾਂਝ ਕਾਰਨ ਇੱਕ ਦੂਜੇ ਦੇ ਸਵਾਗਤ ਵਿੱਚ ਆਪ ਮੁਹਾਰੇ ਖੁੱਲ੍ਹ ਗਈਆਂ ਸਨ। ਸਾਡੇ ਰੁਜ਼ਗਾਰ ਦਾ ਵੀ ਸਾਡੇ ਨੈਣ ਨਕਸ਼ਾਂ 'ਤੇ ਪ੍ਰਭਾਵ ਪੈਂਦਾ ਹੈ।
ਫੌਜੀ ਸਹਿਜੇ ਹੀ ਪਛਾਣ ਜਾਂਦੇ ਹਨ ਫੌਜੀ ਸਹਿਜੇ ਹੀ ਪਛਾਣੇ ਜਾਂਦੇ ਹਨ। ਅੰਤ ਨੂੰ ਸਾਰੇ ਅਧਿਆਪਕਾਂ ਜਾਂ ਦੁਕਾਨਦਾਰਾਂ ਦੀ ਸ਼ਕਲ ਸੂਰਤ ਇੱਕ ਦੂਜੇ ਨਾਲ ਮਿਲਣ ਲੱਗ ਪੈਂਦੀ ਹੈ। ਤੁਹਾਡੀ ਅਮੀਰੀ ਇਸ ਗੱਲ ਵਿੱਚ ਨਹੀਂ ਕਿ ਤੁਹਾਡੇ ਕੋਲ ਧਨ ਕਿਤਨਾ ਹੈ, ਸਗੋਂ ਇਸ ਗੱਲ ਵਿੱਚ ਹੈ ਕਿ ਤੁਹਾਡੇ ਨੈਣ ਨਕਸ਼ਾਂ ਦਾ ਅਨੁਭਵ ਘੇਰਾ ਅਤੇ ਵਹੀ ਖਾਤਾ ਕਿਤਨਾ ਵਿਸ਼ਾਲ ਹੈ। ਆਸ ਹੈ ਨਾ ਕੇਵਲ ਤੁਸੀਂ ਆਪਣੇ ਨੈਣ ਨਕਸ਼ਾਂ ਨੂੰ ਵਧੇਰੇ ਸਮਝੋਗੇ, ਸਗੋਂ ਦੂਜਿਆਂ ਦੇ ਨੈਣ ਨਕਸ਼ਾਂ ਪ੍ਰਤੀ ਤੁਹਾਡੇ ਵਿੱਚ ਸਤਿਕਾਰ ਦੀ ਭਾਵਨਾ ਵੀ ਵਧੇਗੀ। ਨੈਣ ਨਕਸ਼ ਸਾਡੀ ਸ਼ਖਸੀਅਤ ਦੇ ਦਸਤਖਤ ਹੁੰਦੇ ਹਨ। ਸਾਡੀ ਆਮਦਨ ਕਿਤਨੀ ਵੀ ਵੱਧ ਜਾਵੇ, ਸਾਡੀ ਲਿਖਾਈ ਅਤੇ ਦਸਤਖਤ ਨਹੀਂ ਬਦਲਦੇ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।